ਉੱਚ ਤੇਰੇ ਕੋਲ ਤੋਂ ਨਸ਼ਾ ਕਰਦੇ ਆ ਮੈਂ ਮੇਰੇ ਕਿ ਲੜਕਾ ਸੀ ਉਹ ਅਸੀਂ ਗੋਲੀ ਗਲੀ ਵਿੱਚ ਹੀ ਦਿਖਾਣ ਦੇ ਸਰ ਇਸ ਵੀ ਸਾਡੀ ਬੱਸ ਸਟੈਂਡ ਦੇ اندر ਆਖ ਲਾ ਕੀ ਸਾਡੀ ਕਿਸੇ ਦੀ ਵੀਡੀਓ ਅਰੇ ਕਰ ਦਿਆ ਤੇ ਉਹ ਨਤੀਸ਼wami ਮੇਕਾ ਦਾ ਮੈਂ ਤਾਂ ਚਾਹਿਆ ਮੈਂ ਸੈਸ਼ਨ ਮਿਲ ਲਈ ਤੇ ਉਹਨੇ ਸੈਸ਼ਨ ਦੰਸਾ ਮੈਂ ਅਸੀਂ ਤੇਰੇ ਕੋਲ ਬੱਸ ਸਟੈਂਡ ਦੇ ਵਿੱਚ ਸਰ ਅਸੀਂ ਚਾਹ ਪੀ ਗਏ ਅਸੀਂ ਸਰ ਉੱਤੇ ਬੈਠੇ ਹੋਏ ਸੀਗੇ ਕੱਲ ਸਾਡੇ ਉੱਥੇ ਆਖ ਲੱਗੇ ਅਸੀਂ ਥੋੜਾ ਬੋੜਾ ਨਸ਼ਾ ਕਰਦੇ ਆ ਠੀਕ ਹੈ ਜਿਹਦੇ ਕਰਕੇ ਸਾਡੀ ਕਿਸੇ ਨੇ ਫੋਟੋ ਕਰਕੇ ਵੀਡੀਓ ਵਾਇਰਲ ਕਰਤੀ ਕੱਲ ਬੱਸ ਸਟੈਂਡ ਜਿਹੜਾ ਕਿ ਠਾਣਾ ਰਾਮ ਬਾਗ ਦੇ ਏਰੀਏ ਦੇ ਵਿੱਚ ਆਉਂਦਾ ਹੈ ਅੰਮ੍ਰਿਤਸਰ ਸੀਪੀ ਦੇ ਵਿੱਚ ਇੱਥੇ ਇੱਕ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਉੱਥੇ ਇੱਕ ਬੈਂਚ ਦੇ ਡਿੱਗੇ ਪਏ ਸੀ ਜਿਹਦੇ ਵਿੱਚ نیچے ਕੈਪਸ਼ਨ ਸੀ ਕਿ ਨਸ਼ਾ ਕਰਕੇ ਡਿੱਗੇ ਪਏ ਸੀ ਉਹ ਲੜਕਾ ਲੜਕੀ ਅਸੀਂ ਦੋਨੋਂ ਆਈਡੈਂਟੀਫਾਈ ਕੀਤੇ ਉਹ ਔਰ ਇੱਕ ਤਾਂ ਜੋੜਾ ਫਾਟਕ ਮੁੱਖਪੁਰੇ ਦਾ ਰਹਿਣ ਵਾਲਾ ਐ ਤੇ ਲੜਕੀ ਛਾਟੇ ਸਾਈਡ ਦੀ ਰਹਿਣ ਵਾਲੀ ਹੈ ਇਹਦੇ ਵਿੱਚ ਜੇ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਉੱਤੇ ਨੌਜਵਾਨ ਜਾਂ ਲੜਕੇ ਲੜਕੀਆਂ ਘੁੰਮਦੇ ਆ ਇਹਨਾਂ ਦੇ ਵਿੱਚ ਪੁਲਿਸ ਨੇ 109 CrPC ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਫੀ ਵਾਰ ਜਿਵੇਂ ਕਿ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਪ੍ਰੀਵੈਂਟਿਵ ਐਕਸ਼ਨ ਕਰਕੇ ਇਹ ਲੜਕਾ ਤੇ ਲੜਕੀ ਨੂੰ ਵੀ ਦੋ ਵਾਰ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ 109 CrPC ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ ਬਟ ਕਿਉਂਕਿ ਇਹ ਡਰਗ ਅਡਿਕਟ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਜੜੜ ਹੈ ਜਿਹੜੀ ਇੱਥੇ ਜਿਵੇਂ ਤੁਰੇ ਫਿਰਦੇ ਨੇ ਜਾਂ इवन ਪ੍ਰੋਸਟੀਟਿਊਸ਼ਨ ਦੇ ਵਿੱਚ ਵੀ ਜਿਵੇਂ ਕਈ ਲੜਕੀਆਂ ਉੱਥੇ ਪਈਆਂ ਗਈਆਂ ਨੇ ਉਹ ਨਸ਼ਾ ਹੈ ਉਹਨਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਤੇ ਉਹਨਾਂ ਦੇ ਘਰਦਿਆਂ ਦੀ ਸਹਿਮਤੀ ਦੇ ਨਾਲ ਅੱਜ ਇੱਥੇ Swami Vivekananda ਜਿਹੜਾ ਨਸ਼ਾ ਛਡਾਊ ਕੇਂਦਰ ਹੈ ਗੁਰੂ ਨਾਨਕ ਦੇਵ ਹਸਪੀਟਲ ਇੱਥੇ ਦਾਖਲ ਕਰਾਇਆ ਗਿਆ ਹੈ ਡਾਕਟਰ ਸਾਹਿਬ ਨੂੰ ਮਿਲਿਆ ਗਿਆ ਉੱਥੇ ਉਹਨਾਂ ਦਾ ਹੁਣ ਲੜਕਾ ਤੇ ਲੜਕੀ ਦੋਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ ਤੇ ਅਸੀਂ ਇਹ ਉਪਰਾਲਾ ਕਰ ਰਹੇ ਆ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਹੈਗੇ ਨੇ ਜਿਹੜੇ ਕ੍ਰਿਮੀਨਲ ਨਹੀਂ ਨੇ ਬਟ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਟ ਬਣ ਗਏ ਨੇ ਉਹਨਾਂ ਨੂੰ ਇੱਥੇ ਕਿਉਂਕਿ ਬਹੁਤ ਵਧੀਆ ਫੈਸਿਲਿਟੀ ਹੈ ਪੰਜਾਬ ਐਡਡਡ ਹੈਗਾ ਵਾ ਸੁਆਮੀ ਵਿਵੇਕਨੰਦ ਸੈਂਟਰ ਸੋ ਇਹਦੇ ਵਿੱਚ ਕਾਫੀ ਫੈਸਿਲਿਟੀ ਹੈ ਇੱਥੇ ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ ਉਹ ਸਾਰਾ ਕੁਝ ਕਰਕੇ ਇਹਨਾਂ ਨੂੰ ਜਿਹੜੇ ਲੋਕੀ ਵਿਲਿੰਗ ਨੇ ਉਹਨਾਂ ਨੂੰ ਇਹਦੇ ਵਿੱਚੋਂ ਇਸ ਸੀਚੋਂ ਕੱਢਿਆ ਜਾਂਦਾ ਧੰਨਵਾਦ ਸਾਡੇ ਕੋਲ ਨਸ਼ੇ ਛਡਾਉਣ ਦੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਪਾਲੂਰ ਪੰਜਾਬ ਤੋਂ ਹਿਮਾਚਲ ਤੋਂ ਇਵਨ ਹਰਿਆਣਾ ਤੋਂ ਦੂਸਰੀ ਸਟੇਟਸ ਤੋਂ ਆਉਂਦੇ ਨੇ ਔਰ ਸਵਾਮੀ ਵਿਵੇਕਾਨੰਦ ਰੀਹੈਬਿਲੀਟੇਸ਼ਨ ਸੈਂਟਰ ਚ ਅਸੀਂ ਕਾਫੀ ਸਾਲਾਂ ਤੋਂ ਉਹਨਾਂ ਨੂੰ ਪੇਸ਼ੈਂਟਸ ਨੂੰ ਰੀਹੈਬ ਕਰ ਰਹੇ ਆ ਤੇ ਫਰਦਰ ਇੱਥੇ ਐਨਜੀਓ ਸਨ ਫਾਊਂਡੇਸ਼ਨ ਵੱਲੋਂ ਸਕਿਲਫੁਲ ਐਕਟੀਵਿਟੀਜ਼ ਪਰ ਸਰਕਾਰ ਦੇ ਇੰਮਾਲ ਮਿਲ ਕੇ ਯੋਗਦਾਨ ਨਾਲ ਸ਼ੁਰੂ ਕਰਵਾਈ ਗਈ ਸੀ ਇਹਨਾਂ ਸਾਰਾ ਚੀਜ਼ਾਂ ਦਾ ਮਕਸਦ ਇਹੀ ਹੈ ਕਿ ਪੇਸ਼ੈਂਟ ਨੂੰ ਦੁਬਾਰਾ ਸੋਸਾਇਟੀ ਚ ਰੀਹੈਬ ਹੈਲਪੇਟ ਕੀਤਾ ਜਾਏ ਤਾਂ ਕਿ ਉਹ ਸਮਾਜ ਵਿੱਚ ਜਾ ਕੇ ਫਿਰ ਕੋਈ ਕੰਮ ਕਰ ਸਕੇ ਆਪਣੇ ਨੂੰ ਜਨਰੇਟ ਕਰ ਸਕੇ